ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਤੁਹਾਡਾ Brar cattle Farm ਤੇ ਸਵਾਗਤ ਕੀਤਾ ਜਾਂਦਾ ਜੀ। ਜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਬਣਾਉਣੀ ਹੋਵੇ ਤਾਂ ਆਪਣੇ ਨਾਲ ਜ਼ਰੂਰ ਕੰਟੈਕਟ ਕਰੋ। ਆਪਣਾ ਫੋਨ ਨੰਬਰ ਹੈਗਾ ਜੀ 9501828521 ਵੀਰੇ ਆਪਣਾ ਕੰਟੈਕਟ ਨੰਬਰ ਆ। ਅੱਜ ਦੀ ਵੀਡੀਓ ਬਾਈ ਪਿੰਡ ਸੁਖਾਨੰਦ, ਜ਼ਿਲ੍ਹਾ ਮੋਗਾ, ਤਹਿਸੀਲ ਇਹਨੂੰ ਬਾਘਾ ਪੁਰਾਣਾ ਪੈ ਜਾਂਦੀ ਆ। ਤੇ ਬਾਕੀ ਜਾਣਕਾਰੀ ਆਪਾਂ ਬਾਈ ਗੋਰੇ ਤੋਂ ਲਵਾਂਗੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਬਾਈ ਜੀ, ਜੇ ਕਿਸੇ ਨੇ ਆਪਣੇ ਘਰ ਆਉਣਾ ਹੋਵੇ ਤੇ ਕੀ ਐਡਰੈਸ ਆ ਜੀ ਆਪਣਾ?
ਆਪਣਾ ਐਡਰੈਸ ਜੀ ਸ੍ਰੀ ਵਾਲੇ ਨੂੰ ਰਾਹ ਜਾਂਦਾ ਜੀ, ਖੇਤਾਂ 'ਚ ਘਰ ਹੈ ਜੀ ਆਪਣਾ।
ਠੀਕ ਠੀਕ ਹੋ ਜੀ। ਤੇ ਅੱਜ ਜਿਹੜੀ ਵੈੜ ਆ, ਕੀ ਡਿਟੇਲ ਆ ਜੀ ਇਹਦੀ?
ਇਹ ਤਾਜ਼ੀ ਸੂਈ ਹੈ ਜੀ, ਮਗਰ ਵੱਛੀ ਹੈ ਇਹਦੇ, ਪਹਿਲਾ ਸੂਆ ਜੀ।
ਪਹਿਲਾ ਸੂਆ, ਤਾਜੀ ਸੂਈ ਆ। ਤੇ ਕਿਵੇਂ ਜੇਰ ਜੂਰ ਪੈ ਗਈ ਬਾਈ?
ਹਾਂਜੀ ਹਾਂ, ਨਾ ਜੀ, ਜੇਰ ਤਾਂ ਹਜੇ ਪੈਣੀ ਹੈ ਜੀ।
ਠੀਕ ਹੋ ਜੀ। ਕਿੰਨਾ ਟਾਈਮ ਹੋਇਆ?
ਅੱਧਾ ਘੰਟਾ ਹੋਇਆ ਜੀ ਸੂਈ ਨੂੰ।
ਅੱਧਾ ਘੰਟਾ ਸੂਈ ਨੂੰ। ਤੇ ਕੀ ਆਸ ਊਸ ਆ ਬਈ, ਦੁੱਧ ਕੱਢੂਗੀ, ਕਿੰਨਾ ਦੁੱਧ ਕੱਢੂਗੀ?
ਦੁੱਧ ਇਹ ਜੀ ਦੇ ਦੂ 16-17 ਲੀਟਰ ਜੀ।
ਠੀਕ ਹੈ ਜੀ, ਮਾੜਾ ਤੋਰਾ ਵਿਖਾ ਦਿਓ ਜੀ। ਤਾਜੀ ਸੂਈ ਆ ਬਾਈ, ਪਹਿਲੇ ਸੂਏ ਸੂਈ ਆ, ਥੋੜੀ ਕ੍ਰੋਸ 'ਚ ਆ, ਪੂਰੀ ਵਧੀਆ ਵੈੜ ਆ, ਕਾਲੀ ਵੈੜ ਆ ਬਾਈ। ਹਵਾਨਾ ਤੁਸੀਂ ਚੈੱਕ ਕਰ ਸਕਦੇ ਹੋ, ਥਣ ਬੰਨੇ ਦੀ ਚੰਗੀ ਆ। ਮਗਰ ਵੱਛੀ ਆ ਬਾਈ, ਅੱਧਾ ਘੰਟਾ ਹੋਇਆ ਜੇ ਸੂਈ ਨੂੰ। ਕਈ ਵਾਰੀ ਵੀਰੇ ਸਾਥੋਂ ਕੋਈ ਮਿਸਟੇਕ ਹੋ ਜਾਂਦੀ ਹੈ, ਕੋਈ ਚੀਜ਼ ਰਹਿ ਜਾਂਦੀ ਹੈ, ਤੁਹਾਨੂੰ ਬਾਈ ਦਾ WhatsApp number ਦਿੱਤਾ ਜਾਊਗਾ, ਉਹ 'ਤੇ ਤੁਸੀਂ ਬਾਈ ਤੋਂ ਵੀਡੀਓ ਮੰਗਾ ਸਕਦੇ ਹੋ। ਤੇ ਬਾਈ ਤੋਂ ਰੇਟ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਬਾਈ ਜੀ, ਕੀ ਮੁੱਲ ਕਰਦੇ ਜੀ ਆਪਾਂ ਇਹਦਾ?
ਮੁੱਲ ਇਹਦਾ ਜੀ 55,000।
ਤੇ ਆਪਣਾ ਕੰਟੈਕਟ ਨੰਬਰ ਬੋਲ ਦਿਓ ਜੀ।
97792 ਜੀ।
ਹਾਂਜੀ।
28402 ਜੀ।
ਇੱਕ ਵਾਰ ਫੇਰ ਬੋਲ ਦਿਓ ਜੀ।
97792 ਜੀ।
ਹਾਂਜੀ।
28402 ਜੀ।
ਜੇ ਕਿਸੇ ਵੀਰ ਨੂੰ ਇਹ ਗਾਂ ਚਾਹੀਦੀ ਹੋਵੇ ਤਾਂ ਬਾਈ ਨਾਲ ਜ਼ਰੂਰ ਕੰਟੈਕਟ ਕਰੋ ਤੇ ਇਸੇ ਤਰ੍ਹਾਂ ਵੀਰੇ ਆਪਣੇ ਚੈਨਲ ਨੂੰ ਸਪੋਰਟ ਕਰਦੇ ਰਹੋ। Thank you ਬਾਈ ਜੀ।